ਬੇਸੁਮਾਰ ਅਥਾਹ ਅਗੰਤ ਅਤੁੱਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਸਤਸੰਗੀ ਜਣੋ, ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੇ ਹੋ। ਗੁਰਮੁਖਾਂ ਦੀ ਰਸਨਾ ਤੋਂ ਰੱਬੀ ਬਾਣੀ ਦਾ ਕੀਰਤਨ ਅਤੇ ਉਸ ਦੀ ਵਿਆਖਿਆ ਕਥਾ ਬੜੇ ਪ੍ਰੇਮ ਨਾਲ ਆਪ ਸੁਣ ਰਹੇ ਸੋ। ਆਓ ਮਨ ਬਿਰਤੀ ਨੂੰ ਇਕਾਗਰ ਕਰੀਏ, ਸਾਰੇ ਗੁਰੂ ਦਰਬਾਰ ਵਿੱਚ ਹਾਜ਼ਰੀਆਂ ਲਾਈਏ। ਸਾਰੇ ਪਿਆਰ ਨਾਲ ਆਖੋ ਇੱਕ ਵਾਰੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਦਾ ਬਚਨ ਆਉਂਦਾ ਹੈ, ਪਹਿਲਾਂ ਬਾਬੇ ਪਾਇਆ ਬਖਸ਼ਦਾਰ, ਪਿੱਛੋਂ ਦੇ ਫਿਰ ਘਾਲ ਕਮਾਈ। ਗੁਰੂ ਨਾਨਕ ਸਾਹਿਬ ਪਰਮੇਸ਼ਰ ਤੋਂ ਬਖਸ਼ਿਸ਼ਾਂ ਲੈ ਕੇ ਆਏ ਤੇ ਬਖਸ਼ਿਸ਼ਾਂ ਤੋਂ ਬਾਅਦ ਗੁਰੂ ਸਾਹਿਬ ਜੀ ਨੇ ਘਾਲ ਵੀ ਕੀਤੀ।
ਭਾਵ ਘਾਲ ਕੀ ਕੀਤੀ ਉਹ ਵੀ ਲਿਖਦੇ ਨੇ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਾਣ ਆਈ, ਰੇਤ ਅਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ।
ਅੱਗੇ ਕੀ ਲਿਖਦੇ ਹਨ ਭਾਈ ਸਾਹਿਬ? ਬਾਬਾ ਦੇਖੇ ਧਿਆਨ ਧਰ,
ਜਲਤੀ ਸਭ ਪ੍ਰਿਥਵੀ ਦਿਸ ਆਈ। ਸਾਰੀ ਪ੍ਰਿਥਵੀ ਸੜ ਰਹੀ ਸੀ
ਤੇ ਜਦੋਂ ਕੋਈ ਸੜ ਰਿਹਾ ਹੋਵੇ
ਉਹਨੂੰ ਠਾਰਨ ਵਾਸਤੇ ਕਿਸੇ ਵਸਤੂ ਦੀ ਲੋੜ ਹੁੰਦੀ ਹੈ। ਜਿੱਦਾਂ ਹੁਣ ਪ੍ਰਤੱਖ ਅੱਗ ਹੋਵੇ, ਉਹਦੇ ਤੇ ਪਾਣੀ ਡੋਲ੍ਹਿਆ ਜਾ ਸਕਦਾ ਹੈ, ਬੁਝਾਇਆ ਜਾ ਸਕਦਾ ਹੈ। ਪਰ ਇਹ ਜਿਹੜੀ ਪ੍ਰਿਥਵੀ ਕਾਹਦੇ ਨਾਲ ਸੜ ਰਹੀ ਸੀ? ਠੱਗੀ, ਧੋਖੇ, ਵਿਕਾਰਾਂ ਦੀ ਅੱਗ, ਲੁੱਟ ਖੋਹ ਦੀ ਅੱਗ, ਇੱਕ ਦੂਜੇ ਦੇ ਜਾਨ ਦੇ ਵੈਰੀ, ਐਸੀ ਹਾਲਤ ਹੋ ਰਹੀ ਸੀ।
ਇਕਾਗਰਤਾ ਦਾ ਦਾਨ ਬਖਸ਼ੋ, ਕਿਉਂਕਿ ਜਦੋਂ ਆਪਾਂ ਕੋਈ ਗੱਲ ਕਰੀਏ ਤਾਂ ਇਕਾਗਰਤਾ ਬੜੀ ਜ਼ਰੂਰੀ ਹੈ।
ਇਸ ਅੱਗ ਨੂੰ ਠਾਰਨ ਵਾਸਤੇ, ਸੜਦੀ ਹੋਈ ਪ੍ਰਿਥਵੀ ਨੂੰ ਸਾੜਨ ਵਾਸਤੇ ਉਹ ਗੁਰੂ ਨਾਨਕ ਸਾਹਿਬ ਜੀ ਨੇ ਪਹਿਲੇ ਜਾਮੇ ਤੋਂ ਇੱਕ ਆਰੰਭਤਾ ਕੀਤੀ। ਉਹ ਆਰੰਭਤਾ ਇਹ ਸੀ,
ਭਾਈ ਗੁਰਦਾਸ ਜੀ ਲਿਖਦੇ ਹਨ,
ਜਦੋਂ ਧੰਨ ਗੁਰੂ ਨਾਨਕ ਦੇਵ ਜੀ ਗਏ ਨੇ ਨਾ, ਉਦੋਂ ਦੀ ਸਾਖੀ ਵਿੱਚ ਇਹ ਗੱਲ ਲਿਖੀ ਹੈ। ਫਿਰ ਬਾਬਾ ਫਿਰ ਬਾਬਾ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕਛ, ਪੂਜਾ ਵਾਂਗ ਮੁਸੱਲਾ ਧਾਰੀ। ਆਸਾ ਤਾਂ ਸੋਟੀ ਨੂੰ ਹੀ ਕਹਿੰਦੇ ਨੇ, ਸੋਟੀ ਫੜ ਲਈ ਜਿਵੇਂ ਹਾਜੀ ਲੈ ਕੇ ਜਾਂਦੇ ਨੇ। ਕਿਤਾਬ ਕੱਛ, ਹੁਣ ਆਪਾਂ ਇੱਥੋਂ ਗੱਲ ਦੀ ਆਰੰਭਤਾ ਕਰਨੀ ਹੈ। ਕੱਛ ਵਿੱਚ ਇੱਕ ਕਿਤਾਬ ਰੱਖਦੇ ਸਨ ਤੇ ਕਿਤਾਬ ਵਿੱਚ ਲਿਖਦੇ ਕੀ ਸਨ? ਉਹ ਗੁਰਬਾਣੀ ਜਦੋਂ ਸ਼ਬਦ ਸਤਿਗੁਰੂ ਜੀ ਉਚਾਰਦੇ ਸਨ, ਨਾਲ ਦੀ ਨਾਲ ਉਹਨੂੰ ਲਿਖ ਲੈਂਦੇ ਸਨ। ਲਿਖਦਿਆਂ ਲਿਖਦਿਆਂ ਮੈਂ ਗੱਲ ਮੁੱਕਤੀ ਕਰਾਂ, ਉਹ ਪੋਥੀਆਂ ਦਾ ਰੂਪ ਬਣੀ ਬਾਣੀ। ਸਤਿਗੁਰੂ ਜੀ ਜੋ ਆਪਣੇ ਕੋਲੇ ਇੱਕ ਕਿਤਾਬ ਰੱਖਦੇ, ਲਿਖਦੇ ਗੁਰੂ ਨਾਨਕ ਸਾਹਿਬ ਉਸ ਬਾਣੀ ਨੂੰ। ਇਹ ਜਿਹੜੀ ਲਿਖਤ ਸੀ ਪੋਥੀਆਂ ਦੇ ਰੂਪ ਵਿੱਚ ਇਕੱਠੀ ਹੁੰਦੀ ਗਈ। ਇੱਧਰ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਗੋਇੰਦਵਾਲ ਸਾਹਿਬ ਦੀ ਧਰਤੀ ਉੱਤੇ ਬਿਰਾਜਮਾਨ ਹੋਏ ਤੇ ਜਦੋਂ ਗੁਰੂ ਰਾਮਦਾਸ ਜੀ ਨੂੰ ਆਪਣੇ ਜਵਾਈ ਨੂੰ ਗੱਦੀ ਦਿੱਤੀ ਤਾਂ ਉਸ ਟਾਈਮ ਬਾਬਾ ਮੋਹਰੀ ਜੀ ਤਾਂ ਆ ਗਏ ਸਾਹਮਣੇ ਹੱਥ ਜੋੜ ਕੇ। ਤੇ ਸਤਿਗੁਰਾਂ ਨੇ ਪੁੱਛਿਆ, ਪੁੱਤਰਾ ਕੀ ਚਾਹੀਦਾ ਹੈ? ਕਹਿਣ ਲੱਗੇ, ਸਿੱਖੀ ਬਖਸ਼ੋ। ਤੇ ਬਾਣੀ ਵਿੱਚ ਸ਼ਬਦ ਆਉਂਦੇ ਨੇ, ਮੋਹਰੀ ਪੁੱਤ ਸਨਮੁਖ ਹੋਇਆ, ਰਾਮਦਾਸੇ ਪੈਰੀਂ ਪਾਏ ਜੀ। ਮੱਥਾ ਟਿਕਾਇਆ, ਇਹਨੂੰ ਮੱਥਾ ਟੇਕ, ਅੱਜ ਤੋਂ ਬਾਅਦ ਇਹ ਗੁਰੂ ਹਨ। ਪਰ ਜਿਹੜਾ ਮੋਹਨ ਸੀ ਨਾ, ਬਾਬਾ ਮੋਹਨ ਵੱਡੇ ਸਾਹਿਬਜ਼ਾਦੇ, ਉਹਨੇ ਨਹੀਂ ਮੱਥਾ ਟੇਕਿਆ, ਬਚਨ ਨਹੀਂ ਮੰਨਿਆ। ਤੇ ਨਾ ਬਚਨ ਮੰਨਣ ਕਰਕੇ, ਕਿਉਂਕਿ ਜਿਹੜਾ ਸਤਿਗੁਰਾਂ ਦਾ ਬਚਨ ਨਹੀਂ ਮੰਨਦਾ ਤੇ ਉਹ ਫਿਰ ਸੌਖਾ ਨਹੀਂ ਰਹਿ ਸਕਦਾ, ਉਹਦੇ ਸਰੀਰ 'ਚ ਤਕਲੀਫ ਹੋ ਗਈ, ਅਫਰੇਵਾਂ ਰਹਿਣ ਲੱਗ ਪਿਆ। ਫੇਰ ਆਇਆ ਸਤਿਗੁਰਾਂ ਕੋਲ, ਮੈਂ ਆਪ ਜੀ ਦਾ ਬਚਨ ਨਹੀਂ ਮੰਨਿਆ, ਮੇਰੇ ਤੇ ਹੁਣ ਕਿਰਪਾ ਕਰੋ, ਹੁਣ ਮੈਂ ਮੱਥਾ ਟੇਕ ਦਿੰਦਾ। ਕਹਿਣ ਲੱਗੇ, ਹੁਣ ਕੁਝ ਸਮਾਂ ਲੱਗੇਗਾ, ਹੁਣ ਇਹਨਾਂ ਦੇ ਸੁਪੁੱਤਰ ਜਿਹੜੇ ਹਨ ਉਹ ਤੁਹਾਡੇ ਕੋਲੇ ਆਉਣਗੇ। ਆਉਣਗੇ ਕਿਵੇਂ? ਜਿਹੜੀ ਗੁਰੂ ਸਾਹਿਬਾਂ ਦੀ ਬਾਣੀ ਹੈ ਨਾ ਸਾਰੀ, ਉਹ ਤੂੰ ਇਕੱਤਰ ਕਰ ਲੈ ਪੋਥੀਆਂ ਦੇ ਰੂਪ ਵਿੱਚ। ਇਹਦਾ ਪੁੱਤਰ ਸੀ ਸੰਸਰਾਮ, ਉਹਨੂੰ ਕਹਿ ਕੇ ਬਾਬਾ ਮੋਹਨ ਜੀ ਨੇ ਉਹ ਸਾਰੀਆਂ ਪੋਥੀਆਂ ਇਕੱਠੀਆਂ ਕੀਤੀਆਂ। ਇੱਧਰ ਇੱਕ ਹੋਰ ਕਲਾ ਵਰਤ ਗਈ ਅੰਮ੍ਰਿਤਸਰ ਸਾਹਿਬ ਦੇ ਵਿੱਚ। ਧੰਨ ਗੁਰੂ ਅਰਜਨ ਦੇਵ ਜੀ ਨੂੰ ਆ ਕੇ ਇੱਕ ਸਿੱਖ ਨੇ ਬੇਨਤੀ ਕੀਤੀ, ਮਹਾਰਾਜ ਬਾਣੀ ਕੱਚੀ ਹੈ ਤੇ ਉਹਦੇ 'ਚ ਨਾਮ ਗੁਰੂ ਨਾਨਕ ਦੇਵ ਜੀ ਦਾ ਪਾ ਦਿੰਦੇ ਨੇ, ਉਹਦਾ ਕੀਰਤਨ ਹੋਈ ਜਾਂਦਾ ਹੈ। ਸਤਿਗੁਰਾਂ ਨੇ ਭਾਈ ਗੁਰਦਾਸ ਜੀ ਨੂੰ ਸੱਦ ਕੇ ਆਖਿਆ, ਇਹਦੇ ਵਿੱਚ ਰਲਾ ਨਾ ਪੈ ਜਾਏ, ਆਓ ਬਾਣੀ ਜਿਹੜੀ ਹੈ ਗੁਰੂ ਸਾਹਿਬ ਦੀ ਉਹਨੂੰ ਆਪਾਂ ਲਿਖੀਏ ਤਾਂ ਕਿ ਇਹਦੇ ਵਿੱਚ ਕੋਈ
ਹੋਰ ਨਾ ਰਲੇਵਾਂ ਹੋ ਜਾਏ। ਉਸ ਟਾਈਮ ਬਾਣੀ ਲਿਖਣ ਦੀ ਆਰੰਭਤਾ ਕੀਤੀ। ਜਦੋਂ ਖੋਜ ਕੀਤੀ ਤਾਂ ਪੋਥੀਆਂ ਬਾਬਾ ਮੋਹਨ ਜੀ ਕੋਲ ਸਨ। ਤੁਹਾਨੂੰ ਸੁਣਾਇਆ ਹੋਣਾ ਬਾਬਾ ਜੀ ਨੇ, ਭਾਈ ਗੁਰਦਾਸ ਜੀ ਗਏ, ਬਾਬਾ ਬੁੱਢਾ ਜੀ ਗਏ, ਪੋਥੀਆਂ ਨਹੀਂ ਮਿਲੀਆਂ। ਤੇ ਗੁਰੂ ਅਮਰਦਾਸ ਜੀ ਨੇ ਆਖਿਆ ਸੀ ਓਨਾ ਚਿਰ ਦੇਈਂ ਵੀ ਨਾ ਜਿੰਨਾ ਚਿਰ ਆਪ ਨਾ ਆਉਣ, ਤੇ ਜਦੋਂ ਪੋਥੀਆਂ ਦੇਵੇਂਗਾ ਉਦੋਂ ਉਹਨਾਂ ਦੇ ਪੈਰੀਂ ਹੱਥ ਲਈਂ, ਤੈਨੂੰ ਸ਼ਾਂਤੀ ਆ ਜਾਏਗੀ। ਧੰਨ ਗੁਰੂ ਅਰਜਨ ਦੇਵ ਜੀ ਨੇ ਜਦੋਂ ਆ ਕੇ ਸ਼ਬਦ ਪੜ੍ਹਿਆ ਨਾ, ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ, ਮੋਹਨ ਨਾਮ ਤਾਂ ਪਰਮੇਸ਼ਰ ਦਾ ਹੀ ਹੈ। ਇਹ ਸਤਿਗੁਰਾਂ ਨੇ ਜਦੋਂ ਇਹ ਸ਼ਬਦ ਉੱਚੀ ਸਿਰ 'ਚ ਗਾਵਿਆ, ਬਾਬੇ ਮੋਹਨ ਦੀ ਸਮਾਧੀ ਖੁੱਲ੍ਹ ਗਈ ਤੇ ਪੋਥੀਆਂ ਲੈ ਕੇ ਥੱਲੇ ਉਤਰ ਆਇਆ ਚੁਬਾਰਾ ਸਾਹਿਬ ਵਿੱਚੋਂ। ਤੇ ਸਤਿਗੁਰਾਂ ਨੂੰ ਕਹਿਣ ਲੱਗਾ, ਪਹਿਲਾਂ ਤੁਸੀਂ ਸਾਡੇ ਘਰ ਦੀ ਗੱਦੀ ਲੈ ਗਏ, ਹੁਣ ਆ ਬਾਣੀ ਆ ਵੀ ਲੈਣ ਵਾਸਤੇ ਆ ਗਏ ਹੋ। ਤੇ ਧੰਨ ਗੁਰੂ ਅਰਜਨ ਦੇਵ ਜੀ ਨਿਮਰਤਾ ਦੇ ਪੁੰਜ ਕਹਿਣ ਲੱਗੇ, ਬਾਬਾ ਜੀ ਇਹ ਲਿਖਤ ਕਰਨੀ ਹੈ ਤਾਂ ਕਿ ਰਲੇਵਾਂ ਨਾ ਹੋ ਜਾਏ, ਸਾਨੂੰ ਬਖਸ਼ ਦਿਓ। ਕਹਿੰਦੇ ਤਾਂ ਦਿਆਂਗੇ, ਪਹਿਲਾਂ ਸਾਨੂੰ ਪੈਰੀਂ ਹੱਥ ਲਾਉਣ ਦਿਓ। ਧੰਨ ਗੁਰੂ ਅਰਜਨ ਦੇਵ ਜੀ ਕਹਿਣ ਲੱਗੇ, ਤੁਸੀਂ ਤਾਂ ਸਾਡੇ ਮਾਮਾ ਜੀ ਲੱਗਦੇ ਹੋ, ਸਾਡਾ ਫਰਜ਼ ਹੈ ਤੁਹਾਡੇ ਪੈਰੀਂ ਹੱਥ ਲਾਈਏ। ਕਹਿਣ ਲੱਗੇ ਤਾਂ ਦੁਨਿਆਵੀ ਰਿਸ਼ਤੀ ਹੈ, ਪਰ ਤੁਸੀਂ ਜਗਤ ਦੇ ਗੁਰੂ ਹੋ, ਆਪ ਹੁਣ ਕਿਰਪਾ ਕਰੋ। ਉਦੋਂ ਬਾਬਾ ਮੋਹਨ ਜੀ ਨੇ ਗੁਰੂ ਅਰਜਨ ਦੇਵ ਜੀ ਦੇ ਪੈਰੀਂ ਹੱਥ ਲਾਏ, ਉਹਨਾਂ ਨੂੰ ਸ਼ਾਂਤੀ ਮਿਲੀ। ਉਹ ਪੋਥੀਆਂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਪਾਲਕੀ ਵਿੱਚ ਲੈ ਕਰਕੇ ਆਪ ਨੰਗੇ ਪੈਰੀਂ ਚੌਰ ਕਰਦੇ ਹੋਏ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚੇ। ਜਿੱਥੇ ਅੱਠ ਸੱਠ ਵਾਲਾ ਥੜਾ ਹੈ, ਉਸ ਜਗ੍ਹਾ ਉੱਤੇ ਪੋਥੀਆਂ ਜਦੋਂ ਬਿਰਾਜਮਾਨ ਕੀਤੀਆਂ, ਉੱਥੇ ਸਾਰੀ ਰਾਤ ਕੀਰਤਨ ਹੁੰਦਾ ਰਿਹਾ। ਜਦੋਂ ਅੰਮ੍ਰਿਤ ਵੇਲੇ ਪੋਥੀਆਂ ਪ੍ਰਕਾਸ਼ ਕੀਤੀਆਂ ਤਾਂ ਧੰਨ ਗੁਰੂ ਅਰਜਨ ਦੇਵ ਜੀ ਨੇ ਬਚਨ ਕੀਤੇ, ਪਿਉ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਇੰਨਾ ਮਤਲਬ ਇਹਦੇ ਵਿੱਚ ਕੀ ਹੈ? ਰਤਨ ਲਾਲ ਜਾ ਕਾ ਕਛੂ ਨ ਮੋਲ, ਭਰੇ ਭੰਡਾਰ ਅਖੂਟ ਅਤੋਲ, ਖਾਵਹਿ ਖਰਚੈ ਰਲ ਮਿਲ ਭਾਈ, ਤੋਟ ਨ ਆਵੇ ਵਾਧੋ ਜਾਈਏ। ਸਾਰੇ ਸ਼ਬਦਾਂ ਸ਼ਬਦ ਸਤਿਗੁਰਾਂ ਨੇ ਉਚਾਰਨ ਕੀਤਾ। ਰਹੋ ਵਿਚਾਰ, ਜਿੱਥੇ ਰਾਮਸਰ ਸਾਹਿਬ ਹੈ, ਇੱਥੇ ਬੇਰੀਆਂ ਦਾ ਝੁੰਡ ਸੀ। ਰਮਣੀਕ ਜਗ੍ਹਾ ਦੇਖ ਕੇ ਭਾਈ ਗੁਰਦਾਸ ਜੀ ਨੂੰ ਆਖਿਆ, ਤੁਸੀਂ ਲਿਖੋ। ਕਹਿਣ ਲੱਗੇ, ਜੀ ਅਸੀਂ ਤਾਂ ਲਿਖਣ ਜਾਣਦੇ ਨਹੀਂ। ਕਹਿੰਦੇ ਕਲਮ ਫੜ, ਜਿਹਨੇ ਲਿਖਾਉਣਾ ਆਪ ਹੀ ਲਿਖਵਾ ਲੈਣਾ। ਰਹੋ ਵਿਚਾਰ, ਗੱਲ ਮੁੱਕਦੀ ਕਰਾਂ। ਉਸ ਟਾਈਮ ਜਦੋਂ ਸਤਿਗੁਰੂ ਜੀ ਪਹਿਲਾਂ ਪਹਿਲੇ ਪਾਤਸ਼ਾਹ, ਦੂਜੇ, ਤੀਜੇ, ਚੌਥੇ, ਜਦੋਂ ਭਗਤਾਂ ਦੀ ਬਾਣੀ ਲਿਖਣ ਲੱਗੇ ਤੇ ਭਾਈ ਗੁਰਦਾਸ ਨੇ ਆਖਿਆ, ਮਹਾਰਾਜ ਜਿਨ੍ਹਾਂ ਭਗਤਾਂ ਦੀ ਬਾਣੀ ਲਿਖਾ ਰਹੇ ਹੋ ਤੁਸੀਂ, ਇਹ ਕੋਈ ਮੌਜੂਦ ਤਾਂ ਹੈ ਨਹੀਂ। ਸਤਿਗੁਰੂ ਜੀ ਕਹਿਣ ਲੱਗੇ, ਚੰਗਾ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਆਈਂ। ਜਦੋਂ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਕੇਸੀ ਗਏ ਤਾਂ ਸਾਰੇ ਭਗਤ ਗੁਰੂ ਅਰਜਨ ਦੇਵ ਜੀ ਕੋਲੇ ਬੈਠੇ ਹੋਏ ਸਨ ਤੇ ਭਾਈ ਗੁਰਦਾਸ ਜੀ ਨੂੰ ਸਾਰਿਆਂ ਦੇ ਦਰਸ਼ਨ ਕਰਾਏ। ਉਹਨਾਂ ਸਾਰੇ ਭਗਤਾਂ ਦੀ ਬਾਣੀ ਲਿਖੀ। ਉਸ ਟਾਈਮ ਚਾਰ ਲਾਹੌਰ ਦੇ ਰਹਿਣ ਵਾਲੇ ਸਨ ਕਵੀ ਲੋਕ। ਉਹਨਾਂ ਨੂੰ ਜਦੋਂ ਪਤਾ ਲੱਗਿਆ ਉਹ ਵੀ ਆ ਗਏ, ਕਹਿਣ ਲੱਗੇ ਸਾਡੀ ਵੀ ਲਿਖੋ ਬਾਣੀ। ਸਤਿਗੁਰੂ ਜੀ ਕਹਿਣ ਲੱਗੇ ਇਹਦੇ ਵਿੱਚ ਬਾਣੀ ਤਾਂ ਦਵੈਤ ਤੋਂ ਜਿਹੜੀ ਰਹਿਤ ਆ ਉਹ ਲਿਖੀ ਜਾਂਦੀ ਹੈ, ਜੇ ਤੁਹਾਡੀ ਹੋਏਗੀ ਤਾਂ ਲਿਖਾਂਗੇ, ਬੋਲੋ। ਇੱਕ ਦਾ ਨਾਂ ਸੀ ਕਾਹਨਾ, ਉਹ ਕਹਿੰਦਾ ਮੈਂ ਉਹੀ ਰੇ, ਮੈਂ ਉਹੀ ਰੇ, ਜਾਕੋ ਵੇਦ ਪ੍ਰਾਨ ਸਭ ਖੋਜ ਤੇ ਅਵਰ ਨ ਜਾਣੇ ਕੋਈ। ਇਹ ਕਹਿੰਦਾ ਮੈਂ ਉਹੀ ਹਾਂ, ਉਹਦਾ ਰੱਬ ਦਾ ਰੂਪ ਹੀ। ਸਤਿਗੁਰੂ ਜੀ ਕਹਿਣ ਲੱਗੇ ਇਹਦੇ ਵਿੱਚ ਤਾਂ ਹਉਮੈ ਹੈ, ਇਹ ਨਹੀਂ ਲਿਖੀ ਜਾ ਸਕਦੀ। ਫਿਰ ਪੀਲੂ ਆ ਗਿਆ, ਉਹ ਕਹਿਣ ਲੱਗਾ ਕਾਗਜ਼ ਸੰਦੀ ਪੂਤਰੀ ਤਊ ਨਾ ਤ੍ਰਿਆ ਨਿਹਾਰ, ਇਉਂ ਹੀ ਮਾਰ ਲੈ ਜਾਏਗੀ ਜਿਉਂ ਬਲੋਚਾਂ ਦੀ ਧਾੜ। ਕਹਿੰਦੇ ਇਸਤਰੀ ਜੇ ਕਾਗਜ਼ ਦੀ ਵੀ ਹੋਵੇ ਉਹ ਵੀ ਨਹੀਂ ਦੇਖਣੀ ਚਾਹੀਦੀ। ਸਤਿਗੁਰੂ ਜੀ ਕਹਿਣ ਲੱਗੇ ਸਾਡੇ ਤਾਂ ਇਸਤਰੀ ਨੂੰ ਮਾਨ ਹੈ, ਸੋ ਕਿਉ ਮੰਦਾ ਆਖੀਐ, ਜਿਤ ਜੰਮੈ ਰਾਜਾਨ ਤੇ ਵੀ ਤੇਰੀ ਵੀ ਪ੍ਰਵਾਨ ਨਹੀਂ। ਫਿਰ ਸ਼ਾਹ ਹੁਸੈਨ ਆ ਗਿਆ, ਇਹ ਵੀ ਲਾਹੌਰ ਦੇ ਰਹਿਣ ਵਾਲਾ ਸੀ। ਇਹ ਕਹਿੰਦਾ ਚੁੱਪ ਵੇ ਅੜਿਆ, ਚੁੱਪ ਵੇ ਅੜਿਆ, ਚੁੱਪ ਚੁੱਪ ਹੀ ਰਹਿ, ਬੋਲ ਨਾ। ਤੇ ਸਤਿਗੁਰੂ ਜੀ ਕਹਿਣ ਲੱਗੇ ਸਾਡਾ ਸਿਧਾਂਤ ਹੈ ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ, ਚੁੱਪ ਰਹਿਣਾ ਨਹੀਂ ਸਾਡਾ ਸਿਧਾਂਤ, ਇਹ ਵੀ ਤੇਰੀ ਬਾਣੀ ਵੀ ਪ੍ਰਵਾਨ ਨਹੀਂ। ਇਸੇ ਤਰ੍ਹਾਂ ਜਿਹੜੇ ਉਹ ਚਾਰ ਸਨ ਉਹਨਾਂ ਦੀ ਬਾਣੀ ਪ੍ਰਵਾਨ ਨਹੀਂ ਕੀਤੀ। ਸਤਿਗੁਰਾਂ ਨੇ ਬਾਣੀ ਜਿਹੜੀ ਸੀ ਸਾਰੀ ਜਿਹੜੀ ਪ੍ਰਵਾਨਤਾ ਯੋਗ ਸੀ, ਸੂਰਦਾਸ ਜੀ ਵਰਗੇ ਆਏ, ਬੇਨਤੀ ਕੀਤੀ ਮਹਾਰਾਜ ਕਿਰਪਾ ਕਰੋ। ਸਤਿਗੁਰਾਂ ਨੇ ਆਖਿਆ ਬੋਲ। ਉਹਨੇ ਇੱਕੋ ਹੀ ਪੰਕਤੀ ਬੋਲੀ, ਛਾਡ ਮਨ ਹਰਿ ਬਿਮੁਖਣ ਕੋ ਸੰਗ, ਜਿਹੜੇ ਹਰੀ ਤੋਂ ਬੇਮੁਖ ਹਨ ਉਹਨਾਂ ਦਾ ਸੰਗ ਹੀ ਛੱਡ ਦੇ। ਉਹਦੀ ਵੀ ਇੱਕ ਪੰਕਤੀ ਸਤਿਗੁਰਾਂ ਨੇ ਲਿਖ ਕੇ ਤੇ ਭਗਤਾਂ ਵਿੱਚ ਉਹਦੀ ਵੀ ਗਿਣਤੀ ਕਰ ਦਿੱਤੀ। ਜਦੋਂ ਸਰੂਪ ਸੰਪੂਰਨ ਹੋਇਆ, ਬਾਬਾ ਜੀ ਆਪ ਜੀ ਨੂੰ ਸੁਣਾ ਕੇ ਗਏ ਹਨ। ਬਾਬਾ ਬੁੱਢਾ ਜੀ ਨੂੰ ਗ੍ਰੰਥੀ ਥਾਪਿਆ, ਕਿਉਂਕਿ ਪਹਿਲੇ ਗੁਰੂਆਂ ਦੇ ਸਿੱਖ ਸਨ, ਪੂਰਾ ਵਿਸ਼ਵਾਸ, ਪੂਰਾ ਭਰੋਸਾ, ਪੂਰੀ ਦ੍ਰਿੜਤਾ ਨਾਲ ਬਾਣੀ ਉੱਤੇ ਪਹਿਰਾ ਦੇਣ ਵਾਲੇ ਸਨ। ਉਹਨਾਂ ਨੂੰ ਪਹਿਲੇ ਗ੍ਰੰਥੀ ਸਾਹਿਬ ਥਾਪ ਕਰਕੇ ਉਹਨਾਂ ਦੇ ਸਰੀਰ ਤੇ ਗੁਰੂ ਸਾਹਿਬ ਦਾ ਸੀਸ ਉੱਤੇ ਗੁਰੂ ਸਾਹਿਬ ਦਾ ਸਰੂਪ ਰੱਖਿਆ। ਆਪ ਚੌਰ ਕਰਦੇ ਹੋਏ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਾ ਕੇ ਅੱਜ ਦੇ ਦਿਨ ਪਹਿਲਾ ਪ੍ਰਕਾਸ਼ ਕੀਤਾ।
ਤੇ ਬਚਨ ਕੀਤੇ ਗੁਰਪ੍ਰਤਾਪ ਸੂਰਜ ਵਿੱਚ ਬਚਨ ਆਉਂਦੇ ਨੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼ ਸੁਣੇ ਸਭ ਪੰਥ। ਬੁੱਢੇ ਸਾਹਿਬ ਗ੍ਰੰਥ ਤਬ ਖੋਲਾ, ਲੈ ਆਵਾਜ਼ ਬੁੱਢਾ ਤਬ ਬੋਲਾ। ਕੀ ਬੋਲਿਆ? ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣੇ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇਹ ਪਹਿਲਾ ਹੁਕਮਨਾਮਾ ਅੱਜ ਦੇ ਦਿਨ ਆਇਆ ਤੇ ਸਿੱਖਾਂ ਨੂੰ ਗੁਰੂ ਸਾਹਿਬ ਜੀ ਨੇ ਉਸ ਦਿਨ ਤੋਂ ਕਿਹਾ, ਪੋਥੀ ਪਰਮੇਸ਼ਰ ਕਾ ਥਾਨ, ਪਰਮੇਸ਼ਰ ਦੇ ਰਹਿਣ ਦੀ ਇਹ ਥਾਂ ਹੈ। ਤੇ ਆਪ ਉਸੇ ਦਿਨ ਜਿੱਥੇ ਅਕਾਲ ਤਖਤ ਸਾਹਿਬ ਹੈ, ਇਸ ਜਗ੍ਹਾ ਉੱਤੇ ਉੱਚੇ ਅਸਥਾਨ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਿਰਾਜਮਾਨ ਕੀਤਾ। ਆਪ ਉਸੇ ਦਿਨ ਤੋਂ ਉਸ ਪਲੰਘੇ ਦੇ ਥੱਲੇ ਚਾਦਰ ਵਿਛਾ ਕੇ ਪੈਂਦੇ ਰਹੇ। ਅੱਜ ਤੱਕ ਵੀ ਉਹ ਮਰਜ਼ਾਦਾ ਹੈ, ਜਦੋਂ ਤੁਸੀਂ ਅਕਾਲ ਤਖਤ ਤੇ ਜਾਓਗੇ ਉੱਥੇ ਦੇਖੋਗੇ ਇੱਕ ਚਾਦਰ ਵਿਛੀ ਹੁੰਦੀ ਹੈ ਚਿੱਟੇ ਰੰਗ ਦੀ। ਇਹਨੂੰ ਫਿਰ ਦਸਵੇਂ ਜਾਮੇ ਵਿੱਚ ਜਿਹਨੂੰ ਕਿਹਾ ਸੀ ਨਾ ਪਰਮੇਸ਼ਰ ਪੋਥੀ ਪਰਮੇਸ਼ਰ ਕਾ ਥਾਨ, ਤੇ ਦਸਮ ਪਾਤਸ਼ਾਹ ਨੇ ਪਰਕਰਮਾ ਕਰਕੇ ਨਾਰੀਅਲ ਭੇਟ ਕਰਕੇ ਪੰਜ ਪੈਸੇ ਰੱਖ ਕੇ ਮੱਥਾ ਟੇਕ ਕੇ ਬਚਨ ਕਰ ਦਿੱਤਾ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਅੱਜ ਐਸੇ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਆਪਾਂ ਮਨਾ ਰਹੇ ਹਾਂ। ਸਭ ਸੰਗਤਾਂ ਨੂੰ ਪਹਿਲੇ ਪ੍ਰਕਾਸ਼ ਦੀਆਂ ਲੱਖ ਲੱਖ ਵਧਾਈਆਂ। ਅੱਜ ਆਪਾਂ ਪਹਿਲੇ ਪ੍ਰਕਾਸ਼ ਤੋਂ ਸਿੱਖਿਆ ਲੈ ਕੇ ਜਾਈਏ ਕਿ ਗੁਰੂ ਕੀ ਬਾਣੀ ਨੂੰ ਕੰਠ ਕਰੀਏ ਵੱਧ ਤੋਂ ਵੱਧ। ਬਾਣੀ ਕੰਠ ਤੇ ਪੈਸਾ ਗੰਠ। ਬਾਣੀ ਤੁਹਾਡੇ ਕੰਠ ਹੋਏਗੀ, ਜਿੱਥੇ ਮਰਜ਼ੀ ਪੜ੍ਹ ਲਿਓ, ਤੁਰੇ ਜਾਂਦੇ ਪੜ੍ਹ ਲਿਓ, ਜਿੱਥੇ ਬੱਸ 'ਤੇ ਬੈਠੇ ਪੜ੍ਹ ਸਕਦੇ ਹੋ। ਪੈਸਾ ਜੇ ਤੁਹਾਡੀ ਗੰਢ ਵਿੱਚ ਹੈ ਉਹੀ ਤੁਹਾਡੇ ਕੰਮ ਆਉਣਾ ਹੈ। ਕਰੋੜਪਤੀ ਹੋ ਤੇ ਜੇਬ 'ਚ ਕੁਛ ਨਹੀਂ, ਕੁਛ ਵੀ ਨਹੀਂ ਕੰਮ ਆਉਣਾ। ਪੈਸਾ ਗੰਠ ਤੇ ਬਾਣੀ ਕੰਠ। ਇਸ ਕਰਕੇ ਬਾਣੀ ਨੂੰ ਵੱਧ ਤੋਂ ਵੱਧ ਕੰਠ ਕਰੀਏ, ਬਾਣੀ ਦਾ ਅਭਿਆਸ ਕਰੀਏ। ਸਾਡਾ ਇਹ ਪਹਿਲਾ ਪ੍ਰਕਾਸ਼ ਮਨਾਇਆ ਹੋਇਆ ਸਫਲ ਹੋ ਜਾਏਗਾ। ਮੈਂ ਤਾਂ ਨਹੀਂ ਬਹੁਤਾ ਟਾਈਮ ਲਾਇਆ ਕਿਉਂਕਿ ਬਾਬਾ ਜੀ ਨੇ ਸਾਰਾ ਇਤਿਹਾਸ ਵੀ ਸੁਣਾ ਦਿੱਤਾ, ਕੀਰਤਨ ਵੀ ਸੁਣਾ ਦਿੱਤਾ। ਸਮਾਪਤੀ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। ਆਨੰਦ ਸਾਹਿਬ ਦਾ ਪਾਠ ਤੇ ਉਪਰੰਤ ਅਰਦਾਸ ਹੋਵੇਗੀ। ਭਾਈ ਬੂਟਾ ਸਿੰਘ ਜੀ ਕਿਲ੍ਹਾ ਸਾਹਿਬ ਤੋਂ ਵਿਸ਼ੇਸ਼ ਕਰਕੇ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਗੁਰਮੁਖ ਪਿਆਰੇ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਆਨੰਦ ਸਾਹਿਬ ਦਾ ਪਾਠ ਕਰੀਏ ਬਾਬਾ ਜੀ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ। ਮਨ ਵਜੀਆਂ ਵਾਧਾਈਆਂ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸਬਦੋ ਤਾਂ ਗਾਵੋ ਹਰੀ ਕੇਰਾ, ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ, ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਹੋ ਵਿਸਾਰੇ। ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹ ਸੋ ਪਾਵੈ। ਸਦਾ ਸਿਫਤ ਸਾਲਾਹ ਤੇਰੀ, ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ, ਸਾਤ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸਭ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਜ ਸੌ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ। ਕਲਾ ਜਿਤ ਘਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ, ਤੁਰ ਕਰਮ ਪਾਇਆ ਤੁਧ ਜਿਨ ਕਉ। ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨੰਦ ਸੁਨੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ।